ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਮੁਕੱਦਸ ਸਥਾਨ ਦੇ ਉੱਤੇ ਇਕੱਤਰ ਹੋਏ ਆ, ਜਿਸ ਮੁਕੱਦਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ 40 ਮੁਕਤਿਆਂ ਨੂੰ ਮੁਕਤ ਕੀਤਾ ਸੀ। ਉਹ 40 ਮੁਕਤੇ, ਉਹ 40 ਪਿਆਰੇ, 40 ਸਿੰਘ, ਜਿਨ੍ਹਾਂ ਦੀ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਜਿਨ੍ਹਾਂ ਦਾ ਸਥਾਨ ਹੈ। ਗੁਰੂ ਨਾਨਕ ਦੇ ਦਰ ਤੋਂ, ਗੁਰੂ ਨਾਨਕ ਦੇ ਘਰ ਦੇ ਵਿੱਚ ਇੱਕ ਫਲਸਫਾ, ਸਭ ਤੋਂ ਉੱਤਮ ਫਲਸਫਾ, ਜਿਸ ਨੂੰ ਆਪਾਂ ਅਕਸਰ ਦੇਖਿਆ ਕਰਦੇ ਹਾਂ ਕਿ ਜਿਹੜਾ ਨੀਵਾਂ ਹੋ ਕੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਹਾਜ਼ਰ ਹੋਇਆ, ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਵੀ ਨੀਵਾਂ ਹੋ ਕੇ ਸੱਚੇ ਮਨ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ ਹਾਜ਼ਰ ਹੋਇਆ, ਉਸ ਨੂੰ ਹਮੇਸ਼ਾ ਉਸ ਦਰ ਤੋਂ ਸਤਿਕਾਰ ਵੀ ਮਿਲਿਆ ਔਰ ਮਾਫੀ ਵੀ ਮਿਲੀ ਹੈ। ਇਹ ਇਤਿਹਾਸ ਹੈ ਸਾਧ ਸੰਗਤ ਜੀ, ਇਹ ਐਡਾ ਉੱਚਾ ਗੌਰਵਮਈ ਇਤਿਹਾਸ ਜੋ Shiromani Akali Dal ਦੇ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਇਹ ਸਿੱਖਿਆ ਦਿੱਤੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਚਾ ਸਾਡੇ ਲਈ ਕੋਈ ਨਹੀਂ ਹੈ। ਔਰ ਉਸ ਅਕਾਲ ਤਖਤ ਸਾਹਿਬ ਤੋਂ ਜੋ ਉਹਨਾਂ ਨੂੰ ਤਨਖਾਹ ਲਾਈ ਗਈ, ਉਹਨਾਂ ਨੇ ਬੜੇ ਹੀ ਅਦਬ ਦੇ ਨਾਲ, ਬੜੇ ਹੀ ਇਮਾਨਦਾਰੀ ਦੇ ਨਾਲ, ਬਹੁਤ ਹੀ ਨਿਮਰਤਾ ਦੇ ਨਾਲ ਉਹਨਾਂ ਨੇ ਪੂਰੀ ਕੀਤੀ। ਤੁਸੀਂ ਦੇਖਿਆ ਹੀ ਹੈ ਕਿ ਵਿੱਚੋਂ ਉਹਨਾਂ ਨੂੰ ਉਠਾਉਣ ਦੇ ਲਈ ਔਰ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਹਾਨੀ ਦੇਣ ਦੇ ਲਈ ਕੈਸੀਆਂ ਕੋਝੀਆਂ ਚਾਲਾਂ ਚੱਲੀਆਂ ਗਈਆਂ, ਪਰ ਮੈਂ ਸਮਝਦਾ ਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਹਨਾਂ ਨੂੰ ਬਖਸ਼ਿਆ, ਉਹਨਾਂ ਨੂੰ ਹੱਥ ਦੇ ਕੇ ਰੱਖਿਆ। ਇਸ ਕਰਕੇ ਅੱਜ ਸਾਡੇ ਦਰਮਿਆਨ ਸਰਦਾਰ Sukhbir ਸਿੰਘ ਜੀ ਬਾਦਲ ਸਾਡੀ ਅਗਵਾਈ ਕਰਨ ਦੇ ਲਈ ਤਿਆਰ ਬਰ ਤਿਆਰ ਨੇ, ਕਿਉਂਕਿ ਉਸ ਦਰ ਤੋਂ ਉਹੀ ਬਖਸ਼ਿਆ ਜਾਂਦਾ ਜਿਹੜਾ ਨੀਵਾਂ ਹੋ ਕੇ ਉਸ ਦਰ ਤੇ ਨਿਮਰਤਾ ਦੇ ਨਾਲ ਸੀਸ ਨਿਵਾਉਂਦਾ। ਤਾਂ ਮੈਂ ਜਿੱਥੇ ਆਪ ਸਭ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ Shiromani Akali Dal ਦਾ ਇਤਿਹਾਸ ਜਿਹੜਾ ਬੜਾ ਵਿਲੱਖਣ ਇਤਿਹਾਸ ਹੈ, ਬੜਾ ਉੱਚਾ ਇਤਿਹਾਸ ਹੈ। ਸਾਡੇ ਬਜ਼ੁਰਗਾਂ ਨੇ ਲਹੂ ਡੋਲ੍ਹ ਕੇ, ਆਪਣੀਆਂ ਹੱਡੀਆਂ ਦਾ ਚੂਰਮਾ ਪਾ ਕੇ ਇਸ ਦੀਆਂ ਨੀਹਾਂ ਦੇ ਵਿੱਚ ਉਹਨਾਂ ਦਾ ਖੂਨ ਹੈ। ਐਵੇਂ ਨਹੀਂ Punjab ਦੇ ਵਿੱਚ ਜਿੰਨਾ ਵੀ ਵਿਕਾਸ ਹੋਇਆ, ਜਿੰਨੇ ਵੀ ਮੋਰਚੇ ਲੱਗੇ, ਉਸ ਦੇ ਵਿੱਚ Shiromani Akali Dal ਜਿਹੜਾ ਉਹ ਮੋਹਰੀ ਕਤਾਰ ਦੇ ਵਿੱਚ, ਮੋਹਰੀ ਸਫਾ ਦੇ ਵਿੱਚ ਹੋ ਕੇ ਨਿਭਿਆ। Shiromani Akali Dal ਨੇ ਕਦੇ ਵੀ Punjab ਦੇ ਪ੍ਰਤੀ ਆਪਣੇ ਫਰਜ਼ਾਂ ਤੋਂ ਮੂੰਹ ਨਹੀਂ ਮੋੜਿਆ। ਅੱਜ ਤੁਸੀਂ ਵੱਖ-ਵੱਖ ਪਾਰਟੀਆਂ ਦੇ ਨਾਅਰੇ ਸੁਣਦੇ ਹੋ, ਵੱਖ-ਵੱਖ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਬਹੁਤ ਸਾਰੀਆਂ ਏਜੰਸੀਆਂ, ਬਹੁਤ ਸਾਰੇ ਅਜਿਹੇ ਲਾਲਚੀ ਤੇ ਲੋਭੀ ਤੇ ਸਵਾਰਥੀ ਲੋਕ ਜਿਹੜੇ ਅੱਜ ਦਿੱਲੀ ਵਾਲਿਆਂ ਦੀ ਬੋਲੀ ਬੋਲਦੇ ਨੇ। ਸਾਨੂੰ ਧਿਆਨ ਰੱਖਣਾ ਪਏਗਾ ਕਿ ਕਿਸ ਤਰੀਕੇ ਦੇ ਨਾਲ, ਕਿਹੜੀਆਂ ਸਾਜ਼ਿਸ਼ਾਂ ਦੇ ਨਾਲ। ਇਹ ਅੱਜ ਤੋਂ ਨਹੀਂ, ਇਤਿਹਾਸ ਤੋਂ, ਪੁਰਾਣੀਆਂ ਇਤਿਹਾਸ ਤੋਂ ਅਗਰ ਅਸੀਂ ਵਾਚੀਏ ਤਾਂ Shiromani Akali Dal ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਉਹਨਾਂ ਦਾ ਇੱਕੋ ਹੀ ਇਰਾਦਾ ਹੈ ਕਿ ਚੌਂਕੀਦਾਰ ਖਤਮ ਕਰ ਦਿਓ। ਜੇ ਕਿਸੇ ਨੂੰ ਖਤਮ ਕਰਨਾ ਹੈ, ਜੇ ਕਿਸੇ ਘਰ ਨੂੰ ਲੁੱਟਣਾ, ਤਾਂ ਸਭ ਤੋਂ ਪਹਿਲਾਂ ਉੱਥੋਂ ਦਾ ਚੌਂਕੀਦਾਰ, ਉਹਦੇ ਤੇ ਹਮਲਾ ਕਰੋ। ਤਾਂ Shiromani Akali Dal ਦਾ ਜਿਹੜਾ ਚੌਂਕੀਦਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮਰਹੂਮ, ਉਹਨਾਂ ਵੱਲੋਂ ਕੀਤੇ ਕਾਰਜ, ਉਹਨਾਂ ਵੱਲੋਂ ਆਪਸੀ ਭਾਈਚਾਰਕ ਸਾਂਝ ਜਿਹੜੀ ਉਹਨਾਂ ਨੇ ਲੋਕਾਂ ਦੇ ਵਿੱਚ ਰੱਖੀ, ਲੋਕਾਂ ਨੂੰ ਹਰ ਵਰਗ ਨੂੰ ਨਾਲ ਲੈ ਕੇ ਚੱਲੇ। ਬਹੁਤ ਹੀ ਸਤਿਕਾਰਯੋਗ ਸਾਡੇ BN Sharma ji, senior NK Sharma ji, senior Akali ਆਗੂ, ਕਿਰਪਾ ਕਰਕੇ ਉਹਨਾਂ ਨੂੰ ਅੱਗੇ ਆਉਣ ਦਿੱਤਾ ਜਾਵੇ। ਸਾਹਮਣੇ ਬਿਲਕੁਲ ਡੀ ਤੇ ਖੜੇ ਨੇ। ਸ਼੍ਰੀ NK Sharma ji ਨੂੰ ਬੇਨਤੀ ਹੈ ਕਿ ਸਿਕਿਉਰਿਟੀ ਵਾਲਿਆਂ ਨੂੰ ਆਉਣ ਦਿਓ ਜੀ। ਸੋ ਦਾਸ ਗੱਲ ਕਰ ਰਿਹਾ ਸੀ ਕਿ ਇਹ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਅੱਜ ਤੋਂ ਨਹੀਂ, ਮੁੱਢ ਕਦੀਮ ਤੋਂ ਹੋ ਰਹੀਆਂ ਨੇ। ਤਰ੍ਹਾਂ ਤਰ੍ਹਾਂ ਦੇ ਮਖੌਟੇ ਪਾ ਕੇ ਸਾਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਦੇ ਦਿੱਲੀ ਤੋਂ ਆਵਾਜ਼ ਆਉਂਦੀ ਹੈ, ਉਹ Aam Aadmi Party ਦੀ ਆਵਾਜ਼ ਆਉਂਦੀ ਹੈ। ਉਹ ਕਹਿੰਦੇ ਨੇ ਕਿ ਅਸੀਂ ਆਮ ਇਨਸਾਨਾਂ ਦੇ ਲਈ ਆਏ ਹਾਂ, ਪਰ ਅੱਜ ਤੁਸੀਂ ਦੇਖ ਚੁੱਕੇ ਹੋ ਉਹਨਾਂ ਦੇ 3 ਸਾਲਾਂ ਦੇ ਵਿੱਚ ਜਿੰਨਾ ਨੁਕਸਾਨ Punjab ਦਾ ਉਹਨਾਂ ਨੇ ਕੀਤਾ, ਹੋਰ ਕਿਸੇ ਪਾਰਟੀ ਨੇ ਸ਼ਾਇਦ ਨਾ ਕੀਤਾ ਹੋਵੇ। ਉਸ ਤੋਂ ਪਿੱਛੇ ਜਾਓ, ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਸਰਕਾਰ ਰਹੀ ਹੈ 5 ਸਾਲ। ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਗਈ ਸੀ ਕਿ ਨਸ਼ਿਆਂ ਦਾ ਖਾਤਮਾ ਕਰਾਂਗੇ, ਨਸ਼ਾ ਨਹੀਂ ਵਿਕਣ ਦੇਵਾਂਗੇ। ਹੋਰ ਦੋਨਾਂ ਨੇ ਬੜੇ ਵਾਅਦੇ ਕੀਤੇ ਸੀ, ਪਰ 5 ਸਾਲ ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਵਿਧਾਨ ਸਭਾ ਦੇ ਵਿੱਚ ਪੁੱਛਿਆ ਕਿ ਸਾਨੂੰ ਇੱਕ ਕੰਮ ਵੀ ਗਿਣਾ ਦਿਓ, ਤਾਂ ਜਿਹੜੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਮੂੰਹੋਂ ਸੱਚ ਨਿਕਲਿਆ। ਕੀ ਨਿਕਲਿਆ? ਕਿ ਅਸੀਂ 5 ਸਾਲਾਂ ਦੇ ਵਿੱਚ ਪੈਚ ਲਾਏ ਆ ਸੜਕਾਂ ਤੇ। ਸਾਧ ਸੰਗਤ ਜੀ, ਮੈਂ ਸਮਝਦਾ ਕਿ ਤੁਹਾਨੂੰ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਹੋ ਜਾਏਗੀ ਜੇ Shiromani Akali Dal ਦੇ ਕੰਮਾਂ ਦੀ ਗੱਲ ਕਰੀਏ। ਅੱਜ ਤੱਕ ਕੋਈ ਪਾਰਟੀ Punjab ਦੇ ਵਿੱਚ ਅਜਿਹੇ ਕੰਮ ਨਹੀਂ ਕਰ ਸਕੀ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਅੱਜ ਤੁਸੀਂ ਇਸ ਇਤਿਹਾਸਕ ਧਰਤੀ ਤੇ ਇਕੱਠੇ ਹੋਏ ਹੋ, ਇਹ ਪ੍ਰਣ ਕਰਕੇ ਚੱਲਿਆ ਜੇ ਕਿ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ Shiromani Akali Dal ਨੂੰ ਤਕੜੇ ਕਰਕੇ ਇੱਥੋਂ ਨਿਕਲਣਾ। ਇੱਕ ਇੱਕ 1.25 ਲੱਖ ਵਾਂਗੂ ਲੜਿਆ ਜੇ ਇਸ ਤੋਂ ਬਾਅਦ, ਕਿਉਂਕਿ ਤੁਹਾਨੂੰ 2027 ਦੇ ਇਲੈਕਸ਼ਨ ਆਉਣੇ ਆ, ਮੁਹਿੰਮ ਬਹੁਤ ਤਕੜੀ ਹੈ ਔਰ ਮੈਨੂੰ ਪੂਰਨ ਉਮੀਦ ਹੀ ਨਹੀਂ, ਵਿਸ਼ਵਾਸ ਹੈ ਕਿ ਤੁਸੀਂ ਜਿੰਨੀ ਕਰੀਮ ਇੱਥੇ ਆਏ ਹੋ, ਇਹ ਉਹ ਲੋਕ ਨੇ ਜਿਨ੍ਹਾਂ ਨੇ ਇਤਿਹਾਸ ਸਿਰਜਿਆ। ਅੱਜ ਤੁਸੀਂ ਇਤਿਹਾਸ ਸਿਰਜਣ ਲਈ ਆਏ ਹੋ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਤੁਸੀਂ ਐਡੀ ਵੱਡੀ ਗਿਣਤੀ ਚ ਆਏ ਹੋ। ਸਾਡੇ ਕੋਲੋਂ ਸ਼ਾਇਦ ਓਨੇ ਪ੍ਰਬੰਧ ਨਾ ਹੋ ਸਕੇ ਹੋਣ। ਇੰਨੀ ਕੁ ਬੇਨਤੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।